ਮੰਝਾਂ ਵਰਗਾ ਥਣ ਲੱਗਿਆ ਵਾ ਹਨਾ, ਬਾਕੀ ਦੇ ਨਾੜਾਂ ਵਗੈਰੇ ਪੂਰੇ ਦੋਨੇ ਪਾਸੇ।
ਪੂਰਾ ਬੁੱਝਾਂ ਵਾਲਾ
ਆ ਦੇਖੋ ਜੀ, ਪੂਰੀ ਕੱਦ ਕਾਠ ਫੁੱਲ ਹਨਾ।
ਦਿਊ ਜਿਹੜੀ। ਹਾਂ, ਪੂਰੀ ਐ ਸਲੀਨ ਵਰਗਾ ਪਿੰਡਾ ਬਾਈ, ਦੇਖ ਠੰਡੀ ਮਿੱਠੀ ਫੁੱਲ ਆ
ਆਹ ਦੇਖੋ ਜੀ, ਆਹ ਦੇਖੋ। ਹੂੰ ਚੰਗਾ ਰਿਸਪੌਂਸ ਰਹਿੰਦਾ ਆਪਣੀ ਵੀਡੀਓ ਦੇ।
ਬਾਈ। ਯਾਰ ਅਸੀਂ ਕਿਤੇ ਨਹੀਂ, ਇੱਥੇ ਘਰੀ ਹੁੰਨੇ ਆ ਬਾਈ, ਹਰ ਵਕਤ ਸਾਡੀਆਂ ਵੀਡੀਓ ਪਈ ਜਾਂਦੀਆਂ, ਡੇਲੀ ਦੀਆਂ ਡੇਲੀ ਵੀਡੀਓ ਆ ਯਾਰ
ਓਕੇ ਓਕੇ ਓਕੇ। ਤੇ ਕਾਫੀ ਵੀਡੀਓ ਹੋ ਗਈਆਂ ਆਪਣੇ ਚੈਨਲ ਤੇ ਨਾ ਵੀਰੇ?
ਬਾਈ। ਘੱਟੋ ਘੱਟ ਇਹ ਬਾਈ ਆਪਣੇ ਦਿਨ ਲਈ ਜੂਗੀ ਦੋ ਤਿੰਨ ਦਿਨ।
ਦੋ ਤੋਂ ਤਿੰਨ ਦਿਨ। ਓਕੇ ਜੀ।
ਹਾਂ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਫੇਰ ਬਾਈ ਰੋਮੀ ਕੋਲੇ ਗੱਲਬਾਤ ਕਰਾਵਾਂ। ਚਾਰ ਨਗ ਤੁਹਾਡੇ ਵਾਸਤੇ ਟੌਪ ਦੇ ਲੈ ਕੇ ਆਏ ਆਂਗੇ, ਗਰਮੀ ਝੱਲਣ ਵਾਲੇ। ਗੱਲਬਾਤ ਬਾਈ ਨਾਲ ਕਰਾਵਾਂ, ਚੰਗਾ ਮਿਲਕ ਰਿਕਾਰਡ ਰਹੂ ਦੁੱਧ ਦਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਆ ਮੇਰੇ ਰੋਮੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਤਾਂ ਨਾਮ ਬੋਲ ਦਿਓ ਜੀ।
ਮੇਰਾ ਨਾਮ ਰੋਮੀ ਆ ਵੀਰੇ, ਤੇ ਆਪਣੇ ਬਾਈ ਪਿੰਡ ਮਹਿਰਾਜ ਆ ਬਾਈ, ਜ਼ਿਲ੍ਹਾ ਬਠਿੰਡਾ ਬਾਈ, ਰਾਮਪੁਰਾ ਫੂਲ ਬਾਈ।
ਹੂੰ ਪਿੰਡ, ਜ਼ਿਲ੍ਹਾ, ਤਹਿਸੀਲ ਰਾਮਪੁਰਾ ਫੂਲ। ਤੇ ਹਾਂਜੀ ਹਾਂਜੀ
ਜਿਹੜਾ ਆਪਣਾ ਮਕਾਨ ਆ ਵੀਰੇ, ਇਹ ਜਿਹੜੀ ਮਹਾਰਾਜ ਤੋਂ ਗੁੰਮਟਸਰ ਨੂੰ ਸੜਕ ਬਣੀ ਹੋਈ ਆ ਸਿੱਧੀ ਨਥਾਣੇ ਨੂੰ, ਉਹ ਤੇ ਆ ਵੀਰੇ।
ਹਾਂਜੀ ਉਹ ਤੇ ਆ।
ਤੇ ਸਾਡੇ ਨੇੜੇ ਦੇ ਪਿੰਡ ਨਥਾਣਾ ਗਾ, ਭੁੱਚੋ ਆ ਤੇ ਵੀਰੇ ਰਾਮਪੁਰਾ ਤੇ ਫੂਲ ਆ ਬਾਈ।
ਹੂੰ ਚੰਗਾ ਰਿਸਪੌਂਸ ਰਹਿੰਦਾ ਆਪਣੀ ਵੀਡੀਓ ਦੇ।
ਯਾਰ ਅਸੀਂ ਕਿਤੇ ਨਹੀਂ, ਇੱਥੇ ਘਰੀ ਹੁੰਨੇ ਆ ਬਾਈ, ਹਰ ਵਕਤ ਸਾਡੀਆਂ ਵੀਡੀਓ ਪਈ ਜਾਂਦੀਆਂ, ਡੇਲੀ ਦੀਆਂ ਡੇਲੀ ਵੀਡੀਓ ਆ ਯਾਰ
ਓਕੇ ਓਕੇ ਓਕੇ। ਤੇ ਕਾਫੀ ਵੀਡੀਓ ਹੋ ਗਈਆਂ ਆਪਣੇ ਚੈਨਲ ਤੇ ਨਾ ਵੀਰੇ?
ਬਾਈ। ਘੱਟੋ ਘੱਟ ਨਾ ਵਾਲੀਆਂ ਤੀਹ ਪੈਂਤੀ ਦੇ ਕਰੀਬ ਗਏ ਹੋ।
ਓਕੇ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਵਹਿੜ ਦੀ ਗੱਲ ਕਰ ਲਈਏ ਵੀਰੇ, ਫੁੱਲ ਪ੍ਰਿੰਟ ਤੇ ਫੁੱਲ ਜਾਤ ਤੇ ਫੁੱਲ ਥਣ ਲੇਵੇ ਦੀ ਚੰਗੀ ਬਲ ਢਿੱਲਾ ਫੁੱਲ ਤੇ ਕੱਦ ਕਾਠ ਦੇ ਬਾਡੀ ਸਕੋਰ ਪੂਰੀ ਸਟਰੋਂਗ ਵਹਿੜ ਆ ਜਿਹੜੀ।
ਪੂਰੀ ਸਟਰੋਂਗ ਆ ਬਾਈ।
ਤੇ ਵੀਰੇ ਕੀ ਡਿਟੇਲ ਆ, ਕਿਹੜਾ ਸੂਆ ਸੂੰਦੀ ਆ ਇਹ?
ਇਹ ਬਾਈ ਪਲੂਣ ਸੂੰਦੀ ਆ, ਦੰਦੀ ਬਿਲਕੁਲ ਜਵਾਨ ਆ,
ਖੋਲੋ ਇਹਨੂੰ ਫਿਰ, ਤੋਰਾ ਤਾਰਾ ਕਰਾਈ ਕੇ ਚੈੱਕ। ਪੂਰੀ ਕੁਆਲਿਟੀ ਵਾਲੀ ਵੱਛੀ ਹੈ ਜੀ, ਤੇ ਰੇਟ ਵੀਡੀਓ ਦੇ ਵਿੱਚ ਹੀ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ। ਆਹ ਦੇਖੋ, ਤੇ ਪ੍ਰਿੰਟ ਪ੍ਰਿੰਟ ਪੂਰੇ ਚੰਗੇ ਹਨਾ।
ਦੰਦੀ ਬਿਲਕੁਲ ਜਵਾਨ ਆ ਵੀਰੇ, ਪ੍ਰਿੰਟ ਬਹੁਤ ਆ, ਪਲੂਣ ਦੇ ਦੂਗੀ ਚੌਵੀ ਪੱਚੀ ਕਿਲੋ ਦੁੱਧ ਵਾਲੀ ਆ।
ਓਕੇ ਜੀ ਰੋਮੀ ਵੀਰੇ, ਫਿਰ ਕਿੰਨੇ ਦਿਨ ਕੱਢ ਜੂਗੀ ਰੋਮੀ ਇਹ?
ਇਹ ਲੈ ਜੂ ਹਫਤਾ ਬਾਈ, ਹਫਤਾ ਖੰਡ ਲੈ ਜੂਗੀ।
ਹਫਤਾ ਖੰਡ। ਓਕੇ, ਬਾ ਮੋੜ ਲਿਓ ਜੀ।
ਬਹੁਤ ਚੰਗੀ ਜਾਤ ਕੁਆਲਿਟੀ ਆ, ਦੇਖ ਇਧਰ ਆ ਕੇ।
ਹੂੰ ਲੈ ਚਲੋ ਫਿਰ, ਕੁਆਲਿਟੀ ਨਹੀਂ ਕੋਈ ਵੀ ਕੰਪਰੋਮਾਈਜ਼ ਹੈ ਨਾ, ਕੁਆਲਿਟੀ ਫੁੱਲ।
ਹੂੰ
ਆ ਦੇਖੋ ਜੀ ਥਾਣ ਲੇਵਾ। ਸਤਿ ਸ੍ਰੀ ਅਕਾਲ।
ਕਾਲ
ਖਾਲਸੇ ਆਪਣੇ ਗਾਰੇ ਬੁਲਾਉਂਦੇ ਆ ਨਾ।
ਇਹ ਹਰ ਪਰ ਤਿਆਰ ਪਰ ਤਿਆਰ ਰਹਿੰਦਾ ਸਾਡਾ ਖਾਲਸਾ।
ਓਕੇ ਜੀ, ਮੋੜੋ ਜੀ। ਤੇ ਰੋਮੀ ਕੱਦ ਕਾਠ ਦੀ ਪੂਰੀ ਵਧੀਆ ਹਨਾ, ਫਿਰ ਚੌਵੀ ਪੱਚੀ ਕਿਲੋ ਦੁੱਧ ਦੇ ਦੂਗੀ।
ਹਾਂ ਬਾਈ, ਪੂਰੀ ਬੋਡੀ ਸਕੋਰ ਵਾਲੀ ਮੌਜ ਨੇ ਵੀਰੇ ਯਾਰ, ਇਹਨੇ ਬਾਰਾਂ ਕਿਲੋ ਟਾਈਮ ਦਾ ਨਾ ਦਿੱਤਾ ਦੂਰ ਕਿਹੜੀ ਯਾਰ।
ਤੇ ਬਾਕੀ ਤਾਂ ਗਰਮੀ ਝੱਲਣ ਵਾਲੀ, ਕਿਉਂਕਿ ਬੋਡੀ ਸਕੋਰ ਇਹਦਾ ਚੰਗਾ ਨਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ,
ਤੇ ਵੀਰੇ ਫਿਰ ਕਿੰਨੇ ਪੈਸੇ ਰੋਮੀ ਇਹਦੇ?
ਮੁੱਲ ਢਿੱਲੋਂ ਜੋ ਮਰਜ਼ੀ ਕਰਾ, ਇੱਕ ਦਸ ਪੰਦਰਾਂ ਜੋ ਮਰਜ਼ੀ ਕਰਾ, ਬਾਨਵੇਂ ਹਜ਼ਾਰ ਦੀ ਵੇਚਾਂਗੇ ਬਾਈ।
ਜਮਾ ਜਾਇਜ਼ ਰੇਟ ਆ ਤੇਰਾ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈ, ਕੱਢ ਲਿਓ ਇਹਨੂੰ ਬਾਹਰ ਨੂੰ।
ਇਹ ਕਿਹੜਾ ਸੂਆ ਆ ਗਈ ਵੀਰੇ?
ਇਹ ਬਾਈ ਤੀਜਾ ਸੂਆ ਸੂੰਦੀ ਨੇ, ਦੂਜੇ ਸੂਏ ਦੁੱਧ ਦਿੱਤਾ ਇਹਨੇ ਬਾਈ ਕਿਲੋ ਦੁੱਧ।
ਹੂੰ ਹੂੰ ਨਹੀਂ ਠੀਕ ਆ, ਜਿਹੜੀ ਬਾਈ ਵਾਲੇ ਉਹ ਬਾਈ ਕਹਿਣਾ ਐ ਨਹੀਂ ਵੀ ਹਰੇਕ ਦਿਨ ਹੀ
ਹਾਂ, ਸੂਆ ਤੀਜਾ ਬਾਈ, ਬਹੁਤ ਹੀ ਚੰਗੀ ਸਿਹਤ ਆ।
ਹੂੰ ਹੂੰ
ਥੋੜੇ ਜਿਹੇ ਹਲਕੇ ਜਿਹੇ ਪੁਰਾਣੇ ਲੰਪੀ ਦੇ ਦਾਗ ਜ਼ਰੂਰ ਬਹੁਤ ਆ।
ਨਹੀਂ ਪੁਰਾਣੇ ਆ ਵੀਰੇ, ਪੁਰਾਣੇ, ਉਹ ਤਾਂ ਤਿੰਨ ਸਾਲ ਹੋ ਗਏ ਮਤਲਬ ਲੰਘੀ ਨੂੰ ਹਨਾ ਜੀ।
ਹਾਂਜੀ, ਸਰੀਰ ਦੇਖ ਬਾਈ,
ਓਕੇ ਜੀ। ਤੇ ਰੋਮੀ ਸੂਆ ਤੀਜਾ ਤੇ ਦੂਜੇ ਸੂਏ ਦਾ ਕਿੰਨਾ ਦੁੱਧ ਦਿੱਤਾ, ਕਿੰਨੇ ਦਿਨ ਬਾਕੀ ਆ?
ਬਾਈ ਕਿਲੋ ਦੁੱਧ ਆਪਾਂ ਯਾਰ ਕਿਸੇ ਦੇ ਕਹਿਣ ਤੋਂ ਬਿਨਾਂ ਵੀ ਆਪਾਂ ਬਾਈ ਕਿਲੋ ਦੀ ਓਟ ਵੀ ਲੈ ਲਾਂਗੇ, ਜੇ ਇਹ ਬੱਚੀ ਨੇ ਬਾਈ ਕਿਲੋ ਨਾ ਦਿੱਤਾ ਦੇਊ ਕਿਹੜੀ।
ਕੱਦ ਕਾਠ ਫੁੱਲ ਹਨਾ।
ਹਾਂ, ਪੂਰੀ ਐ ਸਲੀਨ ਵਰਗਾ ਪਿੰਡਾ ਬਾਈ, ਦੇਖ ਠੰਡੀ ਮਿੱਠੀ ਫੁੱਲ ਆ।
ਆਹ ਦੇਖੋ ਜੀ, ਆਹ ਹੂੰ ਲੈ ਚਲੋ ਜੀ, ਮੋੜ ਲਿਓ ਵੀਰੇ। ਓਕੇ, ਕਿੰਨਾ ਫਿਰ ਬਾਈ ਕਿਲੋ ਹੀ ਦੇਊਗੀ ਤੇ ਕਿ ਵੱਧ?
ਬਾਈ ਚੌਵੀ ਕਿਲੋ ਦੁੱਧ ਦੇਣ ਵਾਲੀ ਗਾਂ ਯਾਰ ਬਾਈ।
ਕਿੰਨੇ ਪੈਸੇ ਆ ਬਾਈ ਇਹਦੇ?
ਇਹਦਾ ਵੀਰੇ ਮੁੱਲ ਕੁਛ ਕਰਾ ਲਾ ਇੱਕ ਦਸ ਪੰਦਰਾਂ ਕੁਛ ਕਹਾਈ ਚੱਲੇ, ਪਚਾਸੀ ਹਜ਼ਾਰ ਦੀ ਵੇਚਾਂਗੇ ਆਪਾਂ।
ਪਚਾਸੀ ਹਜ਼ਾਰ ਦੀ ਦੇ ਦਿਆਂਗੇ। ਓਕੇ ਜੀ। ਥੋੜੇ ਰੱਸੇ ਘੱਟ ਪਾਏ ਵੇ ਹਨਾ।
ਹੂੰ
ਆਹ ਦੇਖੋ ਜੀ, ਕਰੋ ਚੈੱਕ, ਥਣ ਨਾ ਮੰਝਾਂ ਵਰਗਾ ਥਣ ਲੱਗਿਆ ਵਾ ਹਨਾ।
ਪੂਰਾ ਬੋਝਾ ਵਾਲਾ।
ਬਾਕੀ ਦੇ ਨਾੜਾਂ ਵਗੈਰਾ ਪੂਰੇ ਦੋਨੇ ਪਾਸੇ। ਆ ਦੇਖੋ ਜੀ, ਪੂਰੀ ਚੰਗੀ। ਵੀਰੇ ਕਿੰਨੇ ਪੈਸੇ ਇਹਦੇ?
ਇਹਦਾ ਪਚਾਸੀ ਹਜ਼ਾਰ ਰੁਪਇਆ ਕਿਲੋ,
ਪਚਾਸੀ ਹਜ਼ਾਰ। ਉਹਦਾ ਬਾਨਵੇਂ ਹਜ਼ਾਰ ਸੀ ਕਿ ਨੱਬੇ?
ਉਹਦਾ ਬਾਨਵੇਂ ਹਜ਼ਾਰ ਰੁਪਇਆ ਬਾਈ।
ਤੇ ਹੁਣ ਆਪਾਂ ਜਰਸੀ ਨਾਲ ਕਰ ਲਈਏ ਥੋੜੀ ਜਿਹੀ ਗੱਲ, ਇਹਦੀ ਕੀ ਡਿਟੇਲ?
ਹਾਂਜੀ, ਇਹ ਕਾਫੀ ਕਲਰ ਜਰਸੀ ਕਹਿ ਸਕਦੇ ਇਹਨੂੰ ਬਾਈ। ਇਹ ਕੱਦ ਕਾਠ ਫੁੱਲ ਆ, ਪਲੂਣ ਸੂਆ ਸੂਰੀ ਆ, ਠੰਡੀ ਮਿੱਠੀ ਏਡੀ ਆ, ਗੱਲ ਛੱਡ ਦੇ।
ਹੂੰ ਤੇ ਕੱਦ ਕਾਠ ਫੁੱਲ ਹਨਾ। ਓਕੇ ਜੀ, ਓਕੇ ਓਕੇ, ਜਾਤ ਆ ਨਾ।
ਹਾਂ, ਐ ਢਿੱਲਾਂ ਢੁੱਲਾਂ ਬੜੀਆਂ, ਘੱਟੋ ਘੱਟ ਨਾ ਵਾਲੇ ਹਜੇ ਕਰਮ ਵਾਲੀ ਪੰਜ ਛੇ ਦਿਨ ਹਫਤਾ ਇਹਨੂੰ ਇਹ ਲੈ ਜੂਗੀ।
ਆਹ ਦੇਖੋ ਜੀ, ਕਰੋ ਕੁਆਲਿਟੀ। ਲਿਆਓ ਇਹਨੂੰ ਵੀ। ਕਿੰਨੇ ਦੁੱਧ ਕਿੰਨਾ ਕੱਢ ਦੂ ਫਿਰ ਪਲੂਣ ਅੰਦਾਜ਼ਾ?
ਇਹ ਅਠਾਰਾਂ ਤੋਂ ਵੀਹ ਕਿਲੋ ਦੁੱਧ ਕੱਢੂ ਬਾਈ, ਅਠਾਰਾਂ ਕਿਲੋ ਐ ਠੰਡਾ ਦੀ ਜਾਊਗੀ।
ਅਠਾਰਾਂ ਤੋਂ ਵੀਹ ਕਿਲੋ ਦੇਊਗੀ ਫੈਟ ਵਾਲਾ ਹਨਾ, ਦੇਊਗੀ ਵੀਰੇ ਫੈਟ ਵਾਲਾ ਹਨਾ।
ਹਾਂ ਹਾਂ, ਫੇਸ ਫੂਸ ਕਰੋ ਚੈੱਕ ਬਾਈ ਇਹਦਾ
ਓਕੇ ਜੀ, ਲੈ ਚਲੋ। ਤੇ ਬਾਕੀ ਦਾ ਗੋਲ ਮਟੋਲ ਪਈ ਆ ਹਨਾ, ਲਾਂ ਟਾਂਗਲ ਜੀ ਨਹੀਂ ਪੂਰੀ।
ਪੂਰੀ। ਹਾਂ
ਓਕੇ ਆ ਜਮਾ ਗੱਲਬਾਤ। ਆ ਦੇਖੋ ਜੀ। ਹੂੰ ਓਕੇ ਜੀ, ਲੈ ਚਲੋ। ਤੇ ਰੋਮੀ ਸੀਲ ਠੰਡੀ ਬਹੁਤ ਆ ਹਨਾ, ਨੇਚਰ ਦੀ ਬਹੁਤ ਜ਼ਿਆਦਾ ਚੰਗੀ ਹੈਗੀ।
ਹਾਂ,
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ ਇਹਦੀ ਵੀ। ਤੇ ਰੋਮੀ ਫਿਰ ਇਹਦੇ ਕਿੰਨੇ ਪੈਸੇ ਬਾਈ?
ਇਹਦਾ ਕੁਛ ਨੱਬੇ ਪਚਾਨਵੇਂ ਪਚਾਸੀ ਕੁਛ ਮੰਗਾਈ ਚੱਲ, ਬਹੱਤਰ ਹਜ਼ਾਰ ਦੀ ਵੇਚਾਂਗੇ ਬਾਈ।
ਬਹੱਤਰ ਹਜ਼ਾਰ ਦੀ। ਓਕੇ ਜੀ।
ਹਾਂ ਬਾਈ, ਖਾਣ ਨੂੰ ਐਡੀ ਚਾਰੂ ਆ, ਦੂਜੀਆਂ ਦੇ ਵੀ ਖਾ ਜਾਂਦੀ ਆ ਖੋ ਖੋ।
ਆਹ ਦੇਖੋ, ਕਰੋ ਕੁਆਲਿਟੀ। ਓਕੇ ਜੀ, ਉਹੀ ਪਸ਼ੂ ਨੇ ਦੁੱਧ ਦੇਣਾ ਵੀਰੇ ਹਨਾ।
ਹਾਂ,
ਕਿੰਨੇ ਪੈਸੇ ਆਖਿਆ ਸੀਗਾ?
ਇਹਦਾ ਬਹੱਤਰ ਹਜ਼ਾਰ ਰੁਪਏ ਜੀ।
ਬਹੱਤਰ ਹਜ਼ਾਰ ਰੁਪਇਆ।
ਹਾਂਜੀ
ਓਕੇ ਜੀ। ਆਹ ਦੇਖੋ, ਬਹੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਕਾਫੀ ਕਲਰ ਜਰਸੀ ਮਿਲ ਜਾਣੀ ਹੈ ਹਨਾ।
ਹਾਂਜੀ ਵੀਰੇ,
ਹੁਣ ਆਪਾਂ ਲਾਸਟ ਤੇ ਐਚ ਐਫ ਦੀ ਗੱਲ ਕਰ ਲਈਏ ਵੀਰੇ। ਇਹਦੀ ਕੀ?
ਇਹ ਵੀ ਤੀਜਾ ਸੂਆ ਸੂਈ ਹੀ ਆ ਬਾਈ।
ਤੀਜਾ ਸੂਆ ਸੂਈ ਜਾਂਦੀ ਆ।
ਹਾਂਜੀ,
ਤੇ ਕਿੰਨੇ ਦਿਨ ਕੱਢਦੀ ਆ?
ਇਹ ਬਾਈ ਆਪਣੇ ਦਿਨ ਲੈ ਜੂਗੀ ਦੋ ਤਿੰਨ ਦਿਨ।
ਦੋ ਤੋਂ ਤਿੰਨ ਦਿਨ। ਓਕੇ ਜੀ।
ਹਾਂ, ਪੂਰੀ ਐਚ ਐਫ ਚ ਫੇਸ ਕੁਆਲਿਟੀ ਦੇਖ ਕਿੰਨੀ ਸੋਹਣੀ ਆ।
ਐਚ ਐਫ ਚ ਆ ਗਈ ਹੈ ਨਾ ਜੀ। ਤੇ ਲੇਵੇ ਲੂਵੇ ਦੀ ਡਿਜ਼ਾਈਨਿੰਗ ਤੇ ਬਾਂਤਰ ਬੰਤਰ ਬੜੀ ਚੰਗੀ ਆ ਹਨਾ।
ਹਾਂ ਬਾਈ,
ਆਹ ਦੇਖੋ ਜੀ। ਹੂੰ ਓਕੇ ਆ ਜੀ। ਰੋਮੀ ਜੇ ਹੁਣ ਵੀ ਸੂਣ ਲੱਗ ਜੇ ਬੱਛੀ ਚੰਗੀ ਆ ਹਨਾ।
ਹਾਂ ਬਾਈ, ਬਾਕੀ ਇਹ ਸੂੰਦੀ ਨਹੀਂ ਦੋ ਤਿੰਨ ਦਿਨ, ਭਰੂ ਭਖੂ ਬਥੇਰੀ ਬਾਈ।
ਓਕੇ ਜੀ। ਕਿਹੜਾ ਸੂਆ?
ਇਹ ਸੂਆ ਬਾਈ ਤੀਜਾ ਹੀ ਸੂੰਦੀ ਆ।
ਤੀਜਾ ਸੂਆ ਸੂੰਦੀ ਆ। ਇਹ ਤੇਰੀ ਗੱਲ ਮੈਨੂੰ ਵਧੀਆ ਲੱਗਦੀ ਆ, ਮੈਂ ਦੂਜੇ ਨੂੰ ਹਰੇਕ ਨੂੰ ਨਹੀਂ ਦੂਜਾ ਹਨਾ।
ਨਾ ਬਾਈ, ਜੋ ਹੋਇਆ ਉਹੀ ਦੱਸਿਆ ਜਾਊ।
ਓਕੇ ਓਕੇ ਆ ਦੇਖੋ ਜੀ, ਕਰੋ ਚੈੱਕ। ਹੂੰ, ਤੇ ਇਹਦੇ ਫਿਰ ਕਿੰਨੇ ਪੈਸੇ ਆ, ਕਿੰਨਾ ਦੁੱਧ ਦੇ ਦੂਗੀ?
ਇਹ ਦੁੱਧ ਯਾਰ ਬਾਈ ਵੈਸੇ ਤਾਂ ਹੈਗਾ ਸੇਵਾ ਦਾ, ਪਰ ਯਕੀਨ ਮੰਨ ਮਾਲਕਾਂ ਦੇ ਕਹਿਣ ਦੀ ਗੱਲ ਆ ਵੀ ਅਸੀਂ ਛੱਬੀ ਕਿਲੋ ਦੁੱਧ ਥੱਲੇ ਚੋਇਆ ਬਾਈ।
ਹੂੰ। ਪੈਸੇ ਕਿੰਨੇ ਦੇ?
ਇਹਦਾ ਬਹੱਤਰ ਹਜ਼ਾਰ ਰੁਪਏ ਦੀ ਵੇਚਾਂਗੇ ਬਾਈ।
ਬਹੱਤਰ ਦੀ, ਓਕੇ। ਦੋਨਾਂ ਦੇ ਬਹੱਤਰ ਬਹੱਤਰ ਆ ਗਿਆ ਇਹਨਾਂ ਦਾ, ਹਨਾ?
ਹਾਂ, ਇਹਨਾਂ ਦੋਨਾਂ ਦਾ ਬਹੱਤਰ ਬਹੱਤਰ।
ਇਹਦਾ ਫਿਰ ਦੱਸ ਦਿਓ, ਇਹਦਾ ਕਿੰਨਾ ਸੀ?
ਇਹਦਾ ਪਚਾਸੀ, ਉਹਦਾ ਬਾਨਵੇਂ ਵੀਰੇ।
ਓਕੇ ਜੀ, ਚਾਰ ਵਹਿੜਾਂ ਚਾਰੇ ਤੁਹਾਨੂੰ ਦਿਖਾ ਦਿਆਂ। ਨੰਬਰ ਬਾਈ ਦਾ ਬੋਲੋ ਜੀ ਫਿਰ।
ਸਕਰੀਨ ਤੇ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਬਾਕੀ ਸਕਰੀਨ ਤੇ ਵੀ ਚੱਲੀ ਜਾਂਦਾ ਨੰਬਰ, ਨੋਟ ਕਰ ਲਓ। ਚਾਰੇ ਤੁਹਾਨੂੰ ਗਰਮੀ ਦੇ ਤੋਹਫੇ ਦਿਖਾਤੇ, ਚਾਰੇ ਹੀ ਬੋਡੀ ਸਕੋਰ ਦੀਆਂ ਸਟਰੋਂਗ ਪੂਰੀਆਂ, ਕੋਈ ਟੁੱਟੀ ਮਰੀ ਜੀ ਨਹੀਂ, ਤੇ ਬਾਕੀ ਦਾ ਚੰਗਾ ਦੁੱਧ ਦੇ ਦੇਣਾ। ਧੰਨਵਾਦ ਜੀ।